ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਪਹਿਲਗਾਮ ਵਿਖੇ ਸਲਾਨੀਆਂ ਦੇ ਉੱਤੇ ਇੱਕ ਬੁਝ ਦਿਲਾਨਾ ਕਾਰਵਾਈ ਕੀਤੀ ਗਈ ਹੈ ਇੱਕ ਬਹੁਤ ਵੱਡੀ ਦਹਿਸ਼ਤਗਰਦੀ ਕਾਰਵਾਈ ਹੋਈ ਹੈ ਮੈਂ ਉਹਦੀ ਬਹੁਤ ਕਰੜੇ ਸ਼ਬਦਾਂ ਚ ਨਿੰਦਿਆ ਕਰਦਾ ਹਾਂ ਇਹ ਲੋਕ ਹਵਾਨ ਨੇ ਇਨਸਾਨ ਨਹੀਂਗੇ ਜਿਹੜੇ ਲੋਕ ਬੱਚਿਆਂ ਨੂੰ ਇਨਸਾਨਾਂ ਨੂੰ ਇਸ ਤਰ੍ਹਾਂ ਚੁਣ-ਚੁਣ ਮਾਰਦੇ ਨੇ ਇਹ ਜਿੱਥੇ ਪੂਰੇ ਦੇਸ਼ ਲਈ ਅ ਇਸ ਵੇਲੇ ਬਹੁਤ ਦੁੱਖ ਦੀ ਘੜੀ ਹੈ ਉੱਥੇ ਜੰਮੂ ਕਸ਼ਮੀਰ ਆਸਤੇ ਵੀ ਬਹੁਤ ਦੁੱਖ ਦੀ ਘੜੀ ਹੈ ਕਿਉਂਕਿ ਬੜੇ ਚਿਰ ਬਾਅਦ ਉੱਥੇ ਸਲਾਨੀਆਂ ਦਾ ਕਾਰੋਬਾਰ ਵਧਿਆ ਸੀ ਔਰ ਬੜਾ ਲੰਬਾ ਸਮੇਂ ਕਦੀ ਵੀ ਸਲਾਨੀ ਕਿਸੇ ਨੂੰ ਕਿਸੇ ਨੇ ਪਰੇਸ਼ਾਨ ਨਹੀਂ ਕੀਤਾ ਇਹ ਬਾਰੀ ਤਾਕਤਾਂ ਨੇ ਜਿਹੜੀਆਂ ਦੇਸ਼ ਦੇ ਨਾਲ ਔਰ ਦੇਸ਼ ਦੇ ਵਿੱਚ ਸ਼ਾਂਤੀ ਨੂੰ ਕਦੀ ਵੀ ਬਰਦਾਸ਼ਤ ਨਹੀਂ ਕਰਦੀਆਂ ਸਾਡਾ ਦੇਸ਼ ਬਹੁਤ ਵਰਗਾਂ ਦਾ ਬਹੁਤ ਧਰਮਾਂ ਦਾ ਦੇਸ਼ ਹੈ ਇਹ ਇੱਕ ਫਿਰਕੇ ਨੂੰ ਟਾਰਗੇਟ ਕਰਨ ਦਾ ਮਤਲਬ ਹੁੰਦਾ ਦੇਸ਼ ਦੇ ਵਿੱਚ ਅਰਾਜਕਤਾ ਦਾ ਮੌਲ ਪੈਦਾ ਹੋਵੇ ਦੇਸ਼ ਦੇ ਵਿੱਚ ਅਸ਼ਾਂਤੀ ਹੋਵੇ ਪਰ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਪੂਰਨ ਤੌਰ ਤੇ ਦੇਸ਼ ਇੱਕ ਮੋਟ ਹੈ ਉਰਨ ਤੌਰ ਤੇ ਸਾਡੀ ਕਾਂਗਰਸ ਪਾਰਟੀ ਸਰਕਾਰ ਦੇ ਨਾਲ ਸਰਕਾਰ ਜਿੰਨੀ ਵੀ ਵੱਡੀ ਤੋਂ ਵੱਡੀ ਔਰ ਛੇਤੀ ਤੋਂ ਛੇਤੀ ਕਾਰਵਾਈ ਕਰਕੇ ਇਸ ਦੇਸ਼ਗਰਦਾਂ ਦੇ ਉੱਤੇ ਨਿਆਂ ਦੇਵੇ ਔਰ ਜਿਸ ਵੀ ਤਰੀਕੇ ਨਾਲ ਸਰਕਾਰ ਨੇ ਜਿੱਤਣਾ ਚਾਹੁੰਦੀ ਹੈ ਉਰਨ ਤੌਰ ਤੇ ਸਾਡੀ ਜਿਹੜੀ ਹੈ ਅਸੀਂ ਉਹਨਾਂ ਦੇ ਨਾਲ ਹੈ ਪਰ ਕਿਤੇ ਨਾ ਕਿਤੇ ਜਿਹੜੀ ਵਰਗੀਕਰਨ ਹੈ ਜਾਂ ਜਿਹੜੀ ਜਾਤ ਦੇ ਆਧਾਰ ਤੇ ਰਾਜਨੀਤੀ ਕੋਈ ਵੀ ਹੋਵੇ ਉਹ ਹਮੇਸ਼ਾ ਹੀ ਨੁਕਸਾਨਦੇਹ ਹੁੰਦੀ ਹੈ ਔਰ ਇਹ ਹਵਾਨ ਲੋਕ ਦਾ ਕੋਈ ਜਾਤ ਨਹੀਂ ਹੁੰਦਾ ਕੋਈ ਧਰਮ ਨਹੀਂ ਦਾ ਦੇਸ਼ਗਰਦਾਂ ਦਾ ਤੁਹ ਐਸ ਸਮੇ ਸਾਡੀਆਂ ਜਿਹੜੀਆਂ ਭਾਵਨਾ ਨੇ ਉਹਨਾਂ ਪਰਿਵਾਰਾਂ ਦੇ ਨਾਲ ਨੇ ਦੇਖਦੇ ਨਾਲ ਨੇ ਔਰ ਸਰਕਾਰ ਨਾਲ ਵੀ ਨੇ ਸਰਕਾਰ ਸਖਤ ਤੋਂ ਸਖਤ ਕਦਮ ਚੁੱਕੀ